ਲੁਧਿਆਣੇ ਵਾਸੀਆਂ ਨੂੰ ਬਹੁਤ ਵੱਡੀ ਖੁਸ਼ੀ ਖੁਸ਼ਖਬਰੀ ਜਿਹਦੇ ਵਿੱਚ ਕਿਉਂਕਿ ਪਹਿਲਾਂ ਵੀ ਮੈਂ ਲੱਗਿਆ ਰਹਿੰਦਾ ਸੀ ਪਰ ਹੁਣ ਵੀ ਕਿਉਂਕਿ ਲੁਧਿਆਣੇ ਨੇ ਬਹੁਤ ਕੁਝ ਦਿੱਤਾ ਏ ਮੈਨੂੰ ਮੈਂ ਜ਼ਰੂਰ ਇਹ ਆਪਣੇ ਲੁਧਿਆਣੇ ਵਾਸੀਆਂ ਨੂੰ ਮੁਬਾਰਕਬਾਦ ਦਿੰਨਾ ਕਿ ਸਾਡੇ ਨੈਸ਼ਨਲ ਹਾਈਵੇ ਗਟਕਰੀ ਸਾਹਿਬ ਨੇ ਖਾਸ ਤੌਰ ਤੇ ਕਿਉਂਕਿ ਜਦੋਂ ਆਪਾਂ ਲੁਧਿਆਣੇ ਤੋਂ ਜਲੰਧਰ ਨੂੰ ਨਿਕਲਦੇ ਆ ਉੱਥੇ ਬੜੀ ਵੱਡੀ ਸਮੱਸਿਆ ਸੀ ਕਿ ਜਗ੍ਹਾ ਕਈ ਜਗ੍ਹਾ ਹੱਲ ਕਰਵਾਈਆਂ ਵੀ ਪਰ ਹੁਣ ਜਿਹੜਾ ਇੱਕ ਕਲਾਸ਼ ਨਗਰ ਆ ਜਿਵੇਂ ਉੱਥੇ ਤਕਰੀਬਨ 15 15 ਮੀਟਰ ਦੇ 15 15 ਮੀਟਰ ਦੇ ਆਉਣ ਤੇ ਜਾਣ ਲਈ ਉੱਥੇ ਅੰਡਰਪਾਸ ਬਣਨਗੇ ਕਿ ਕਿਉਂਕਿ ਉਹ ਜਿਹੜੇ ਸੜਕ ਬਣੀ ਆ ਸਾਰੀ ਡੀਟੀ ਰੋਡ ਆ ਉਹ ਤੁਹਾਨੂੰ ਪਤਾ ਉਹਨੇ ਰਾਹ ਤਕਰੀਬਨ ਬੰਦ ਕਰਤੇ ਸਾਰੇ ਤੇ ਸ਼ਹਿਰ ਵੱਲ ਨੂੰ ਜਾਣਾ ਹੁੰਦਾ ਦੂਜੇ ਪਾਸੇ ਜਾਣਾ ਹੁੰਦਾ 15 15 ਮੀਟਰ ਦੇ ਕਲਾਸ਼ ਨਗਰ ਆ ਜਿਹੜੇ ਉਸ ਜਗ੍ਹਾ ਤੇ ਇਹ ਬਣਨਗੇ ਬڑے ਵਧੀਆ ਉੱਚੇ ਗੱਡੀਆਂ ਕਾਰ ਟਰੱਕ ਕੁਛ ਵੀ ਇਹਦੇ ਥੱਲੇ ਨਿਕ ਸਕਦਾ ਤੇ ਨਾਲ ਜਿਹੜੀ ਇਹਨਾਂ ਦੇ ਸਰਵਿਸ ਲੇਨ ਆ ਉਹ ਆਪਣੀ 7 ਮੀਟਰ ਦੀ ਆ ਪਹਿਲਾਂ ਇਹਨੂੰ ਵੀ ਵਧਾ ਕੇ 11 ਮੀਟਰ ਦੀ ਕੀਤਾ ਜਾਊਗਾ ਸਰਵਿਸ ਲੇਨ ਵੀ ਉਦੋਂ ਬਾਅਦ ਜੱਸੀਆਂ ਕਿਉਂਕਿ ਬੜਾ ਅੱਗੇ ਤੋਂ ਤੁਹਾਨੂੰ ਪਤਾ ਮੁੜ ਕੇ ਆਉਣਾ ਪੈਂਦਾ ਜੱਸੀਆਂ ਦੇ ਵੀ ਜਿਹੜਾ ਇਹ ਅੰਡਰਪਾਸ ਬਣਨਗੇ ਇਸੇ ਤਰੀਕੇ ਨਾਲ ਦੋਨੋਂ ਆਉਣ ਜਾਣ ਦੋਨੋਂ ਜਗ੍ਹਾ ਤੋਂ ਇਹ ਬੋਟਲ ਨੈਕ ਸੀ ਜਿਹੜੇ ਬੜੇ ਔਖਾ ਸੀ ਇੱਥੇ ਕੰਮ ਇਹ 23 ਕਰੋੜ ਰੁਪਏ ਦੇ ਖਾਸ ਤੌਰ ਤੇ ਮਨੁਰੇਂਦਰ ਮੋਦੀ ਜੀ ਦਾ ਅਸ਼wini Vaishnaw ਜੀ ਤੇ ਸਾਡੇ ਖਾਸ ਤੌਰ ਤੇ ਗਟਕਰੀ ਸਾਹਿਬ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੂੰ ਮੈਂ ਸਭ ਨੂੰ ਇਹ ਗੱਲਾਂ ਕਈਆਂ ਵਾਰ-ਬਾਰ ਤੇ ਇਹ 23 ਕਰੋੜ ਰੁਪਏ ਦਾ ਜਿਹੜਾ ਇਹ ਇੱਕ ਸਾਲ ਦੇ ਅੰਦਰ-ਅੰਦਰ ਇਹ ਦੋਨੋਂ ਅੰਡਰਪਾਸ ਨੇ ਜਿਹੜੇ ਕਲਾਸ਼ ਨਗਰ ਤੇ ਜੱਸੀਆਂ ਇਹ ਲੋਕਾਂ ਨੂੰ ਜਿਹੜੀ ਬਹੁਤ ਵੱਡੀ ਤਕਲੀਫ ਆ ਇਹਦੇ ਨਾਲ ਹੱਲ ਹੋਊ ਮੈਂ ਇਸ ਦੇ ਮੁबारकਵਾਦ ਸਾਡੇ ਸ਼ਹਿਰ ਵਾਸੀਆਂ ਨੂੰ ਲੁਧਿਆਣੇ ਵਾਲਿਆਂ ਨੂੰ ਦਿੰਦਾ ਧੰਨ ਲੁਧਿਆਣੇ ਵਾਸੀਆਂ ਨੂੰ ਬਹੁਤ ਵੱਡੀ ਖੁਸ਼ੀ ਖੁਸ਼ਖਬਰੀ ਜਿਹਦੇ ਵਿੱਚ ਕਿਉਂਕਿ ਪਹਿਲਾਂ ਵੀ ਮੈਂ ਲੱਗਿਆ ਰਹਿੰਦਾ ਸੀ ਪਰ ਹੁਣ ਵੀ ਕਿਉਂਕਿ ਲੁਧਿਆਣੇ ਨੇ ਬਹੁਤ ਕੁਝ ਦਿੱਤਾ ਏ ਮੈਨੂੰ ਮੈਂ ਜ਼ਰੂਰ ਇਹ ਆਪਣੇ ਲੁਧਿਆਣੇ ਵਾਸੀਆਂ ਨੂੰ ਮੁਬਾਰਕਬਾਦ ਦਿੰਨਾ ਕਿ ਸਾਡੇ ਨੈਸ਼ਨਲ ਹਾਈਵੇ ਗਟਕਰੀ ਸਾਹਿਬ ਨੇ ਖਾਸ ਤੌਰ ਤੇ ਕਿਉਂਕਿ ਜਦੋਂ ਆਪਾਂ ਲੁਧਿਆਣੇ ਤੋਂ ਜਲੰਧਰ ਨੂੰ ਨਿਕਲਦੇ ਆ ਉੱਥੇ ਬੜੀ ਵੱਡੀ ਸਮੱਸਿਆ ਸੀ ਕਿ ਜਗ੍ਹਾ ਕਈ ਜਗ੍ਹਾ ਹੱਲ ਕਰਵਾਈਆਂ ਵੀ ਪਰ ਹੁਣ ਜਿਹੜਾ ਇੱਕ ਕਲਾਸ਼ ਨਗਰ ਆ ਜਿਵੇਂ ਉੱਥੇ ਤਕਰੀਬਨ 15 15 ਮੀਟਰ ਦੇ 15 15 ਮੀਟਰ ਦੇ ਆਉਣ ਤੇ ਜਾਣ ਲਈ ਉੱਥੇ ਅੰਡਰਪਾਸ ਬਣਨਗੇ ਕਿ ਕਿਉਂਕਿ ਉਹ ਜਿਹੜੇ ਸੜਕ ਬਣੀ ਆ ਸਾਰੀ ਡੀਟੀ ਰੋਡ ਆ ਉਹ ਤੁਹਾਨੂੰ ਪਤਾ ਉਹਨੇ ਰਾਹ ਤਕਰੀਬਨ ਬੰਦ ਕਰਤੇ ਸਾਰੇ ਤੇ ਸ਼ਹਿਰ ਵੱਲ ਨੂੰ ਜਾਣਾ ਹੁੰਦਾ ਦੂਜੇ ਪਾਸੇ ਜਾਣਾ ਹੁੰਦਾ 15 15 ਮੀਟਰ ਦੇ ਕਲਾਸ਼ ਨਗਰ ਆ ਜਿਹੜੇ ਉਸ ਜਗ੍ਹਾ ਤੇ ਇਹ ਬਣਨਗੇ ਬੜੇ ਵਧੀਆ ਉੱਚੇ ਗੱਡੀਆਂ ਕਾਰ ਟਰੱਕ ਕੁਛ ਵੀ ਇਹਦੇ ਥੱਲੇ ਨਿੰਗ ਸਕਦਾ ਤੇ ਨਾਲ ਜਿਹੜੀ ਇਹਨਾਂ ਦੇ ਸਰਵਿਸ ਲੇਨ ਆ ਉਹ ਆਪਣੀ 7 ਮੀਟਰ ਦੀ ਆ ਪਹਿਲਾਂ ਇਹਨੂੰ ਵੀ ਵਧਾ ਕੇ 11 ਮੀਟਰ ਦੇ ਕੀਤਾ ਜਾਊਗਾ ਸਰਵਿਸ ਲੇਨ ਵੀ ਉਦੋਂ ਬਾਅਦ ਜੱਸੀਆਂ ਕਿਉਂਕਿ ਬੜਾ ਅੱਗੇ ਤੋਂ ਤੁਹਾਨੂੰ ਪਤਾ ਮੁੜ ਕੇ ਆਉਣਾ ਪੈਂਦਾ ਜੱਸੀਆਂ ਦੇ ਵੀ ਜਿਹੜਾ ਇਹ ਅੰਡਰਪਾਸ ਬਣਨਗੇ ਇਸੇ ਤਰੀਕੇ ਨਾਲ ਦੋਨੋਂ ਆਉਣ ਜਾਣ ਦੋਨੋਂ ਜਗ੍ਹਾ ਤੋਂ ਇਹ ਬੋਟਲ ਨੈਕ ਸੀ ਜਿਹੜੇ ਬੜੇ ਔਖਾ ਸੀ ਤੇ ਕੰਮ ਇਹ 23 ਕਰੋੜ ਰੁਪਏ ਦੇ ਖਾਸ ਤੌਰ ਤੇ ਮਨਿੰਦਰ ਮੋਦੀ ਜੀ ਦਾ ਅਸ਼wini Vaishnaw ji ਤੇ ਸਾਡੇ ਖਾਸ ਤੌਰ ਤੇ ਗਟਕਰੀ ਸਾਹਿਬ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੂੰ ਮੈਂ ਸਭ ਨੂੰ ਇਹ ਗੱਲਾਂ ਕਈਆਂ ਵਾਰ-ਬਾਰ ਤੇ ਇਹ 23 ਕਰੋੜ ਰੁਪਏ ਦਾ ਜਿਹੜਾ ਇਹ ਇੱਕ ਸਾਲ ਦੇ ਅੰਦਰ-ਅੰਦਰ ਇਹ ਦੋਨੋਂ ਅੰਡਰਪਾਸ ਨੇ ਜਿਹੜੇ ਕਲਾਸ਼ ਨਗਰ ਤੇ ਜੱਸੀਆਂ ਇਹ ਲੋਕਾਂ ਨੂੰ ਜਿਹੜੀ ਬਹੁਤ ਵੱਡੀ ਤਕਲੀਫ ਆ ਇਹਦੇ ਨਾਲ ਹੱਲ ਹੋਊ ਮੈਂ ਇਸ ਦੀ ਮੁबारकबाद ਸਾਡੇ ਸ਼ਹਿਰ ਵਾਸੀਆਂ ਨੂੰ ਲੁਧਿਆਣੇ ਵਾਲਿਆਂ ਨੂੰ ਦਿੰਦਾ ਧੰਨਵਾਦ